ਅੰਬੀ ਦੋਸਤੋ ਅਸੀਂ ਐਸਕੇਮ ਵੱਲੋਂ ਸ਼ੁਰੂ ਤੇ ਲੱਗੇ ਹੋਏ ਆ ਇਸ ਕਾਲ 'ਚ ਵੀ ਇਕਤਾ ਹੋ ਕੇ ਮੋਰਚਾ ਸਾਂਝੇ ਤੌਰ ਤੇ ਲੜਿਆ ਜਾ ਸਕੇ ਤਾਂ ਕਿ ਡੱਲੇਵਾਲ ਸਾਹਿਬ ਦੀ ਜਿਸ ਤਰ੍ਹਾਂ ਦੀ ਕ੍ਰਿਟੀਕਲ ਸਥਿਤੀ ਹੈ ਉਹਨਾਂ ਨੂੰ ਬਚਾਇਆ ਜਾ ਸਕੇ ਔਰ ਇਹਦਾ ਕੋਈ ਠੀਕ ਨਤੀਜਾ ਨਿਕਲੇ ਤੇ ਅੱਜ ਵੀ ਲੰਬਾ ਸਮਾਂ ਡਿਸਕਸ਼ਨ ਹੋਈ ਹੈ ਅਸੀਂ ਉਹਨਾਂ ਨਾਲ ਵਿਚਾਰ ਚਰਚਾ ਤੋਂ ਬਾਅਦ ਅਸੀਂ ਉਹਨਾਂ ਨੇ ਕਿਹਾ ਵੀ ਮਿਨਿਮਮ ਇਕਤਾ ਤੇ ਅਸੀਂ ਇਕੱਠੇ ਹੋਈਏ ਅਸੀਂ ਇਹਦੇ ਲਈ ਹਾਮੀ ਭਰੀ ਹੈ ਔਰ ਅਸੀਂ ਅੱਗੋਂ ਵੀ ਇਦਾਂ ਤੇ ਜਾਰੀ ਰੱਖਾਂਗੇ ਇਕਤਾ ਦੇ ਯਤਨ ਪਰ 26 ਔਰ 20 ਤਾਰੀਖ ਦੇ ਸਾਡੇ ਪ੍ਰੋਗਰਾਮ ਜਿਸ ਤਰ੍ਹਾਂ ਪਹਿਲਾਂ ਡਿਕਲੇਅਰ ਕੀਤੇ ਹੋਏ ਨੇ ਟਰੈਕਟਰ ਮਾਰਚ ਤੇ ਪਾਰਲੀਮੈਂਟ ਦੇ ਮੈਂਬਰ ਸਾਹਿਬਾਨ ਨੂੰ ਜਿਹੜੇ ਜਾ ਕੇ ਉਹਨਾਂ ਦੇ ਘਰਾਂ ਅੱਗੇ ਦਰਨੇ ਦੇਣੇ ਨੇ ਮੈਮੋਰੰਡਮ ਦੇਣੇ ਆ ਉਹ ਐਜ਼ ਇਟ ਇਜ਼ ਜਾਰੀ ਰਹਿਣਗੇ ਤੇ ਜੋ ਕੁਝ ਅੱਜ ਦੀ ਮੀਟਿੰਗ ਵਿੱਚ ਹੋਇਆ ਅਸੀਂ ਜਿਹੜੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਸਾਡੀ ਜਨਰਲ ਬੋਡੀ ਮੀਟਿੰਗ ਹੈ ਦਿੱਲੀ 24 ਤਾਰੀਖ ਨੂੰ ਉਹਦੇ 'ਚ ਸਾਰੀ ਜੋ ਚਰਚਾ ਹੋਈ ਉਹ ਰੱਖਾਂਗੇ ਔਰ ਉਸ ਤੋਂ ਬਾਅਦ ਫਿਰ ਇਹਨਾਂ ਨਾਲ ਅੱਗੇ ਤਾਲਮਿਲ ਕਰਾਂਗੇ। ਅ ਰਾਜੇਵਾਲ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਲੰਮੀ ਮੀਟਿੰਗ ਤੋਂ ਬਾਅਦ ਇਸ ੱਡੇ ਤੇ ਪਹੁੰਚੇ ਹਾਂ ਅਸੀਂ ਵੀ ਮਿਨੀਮਮ ਇਕਤਾ ਵਾਸਤੇ ਯਤਨ ਜਾਰੀ ਰੱਖਾਂਗੇ। ਦੋ ਵਿਚਾਰ ਨੇ ਇੱਕ ਮਤਲਬ ਉਹਨਾਂ ਦੀਆਂ 12 ਮੰਗਾਂ ਤੇ ਉਹ ਪਹਿਲਾਂ ਲੜਾਈ ਲੜ ਰਹੇ ਨੇ ਜਿਹੜੀਆਂ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ ਉਹਨਾਂ ਤੇ ਸਾਡੀ ਵੀ ਸਹਿਮਤੀ ਹੈ ਅਸੀਂ ਵੀ ਲੜ ਰਹੇ ਹਾਂ ਆਪਣੇ ਤੌਰ ਤੇ ਉਹ ਮੋਰਚਿਆਂ ਦੇ ਵਿੱਚ ਵੀ ਰੱਖੀ ਹੋਈਆਂ ਨੇ ਉਹਨਾਂ ਦੇ ਮੋਰਚਿਆਂ ਦਰਾਂ 25 ਨਵੰਬਰ ਨੂੰ ਮੇਰੇ ਖਿਆਲ 2024 ਦੇ ਵਿੱਚ ਜਿਹੜਾ ਇਹ ਖੇਤੀ ਨੀਤੀ ਖਰੜਾ ਆਇਆ ਉਹ ਉਹਨਾਂ 12 ਮੰਗਾਂ ਦੇ ਵਿੱਚ ਐਡ ਨਹੀਂ ਉਹ ਜਿੰਨੇ ਅਸੀਂ ਐ ਸਮਝਦੇ ਆਂ ਕਿ ਉਹ ਬਹੁਤ ਵੱਡੀ ਗੱਲ ਐ ਬਹੁਤ ਵੱਡੀ ਆ ਗਈ ਉਹ ਗੱਲ ਵੀ ਉਹ ਜਿਹੜੇ ਕਾਲੇ ਕਾਨੂੰਨ 3 ਆਪਾ 2021 ਦੇ ਵਿੱਚ ਬਬਸ ਮੁੱਡੇ ਸੀ ਵੀ ਉਹ ਮੁੜ ਕੇ ਦੁਬਾਰਾ ਆ ਗਏ ਅਸੀਂ ਐ ਸਮਝਦੇ ਆਂ ਇਸ ਸਕੀਮ ਦੇ ਵਿੱਚ ਉਹ ਸਾਥੀਆਂ ਨਾਲ ਸਾਂਝੀ ਕੀਤੀ ਐ ਉਹਦੇ ਵਿੱਚ ਉਹਨੂੰ ਕਿੱਥੇ ਜਗ੍ਹਾ ਦਿੰਦੇ ਨੇ ਉਹਨਾਂ ਤੇ ਉਹਨੇ ਵੀ ਹੈ ਜੇ ਵਿਚਾਰਨਾ ਤੇ ਇਧਰ ਅਸੀਂ ਵੀ ਵਿਚਾਰਨਾ ਵੀ ਐ ਸਕੀਮ ਦੇ ਵਿੱਚ ਜਿਹੜੀ ਅੱਜ ਦੀ ਸਥਿਤੀ ਦੇ ਵਿੱਚ ਸਾਡੀ ਅੰਦਰ ਚਰਚਾ ਹੋਈ ਐ ਅਸੀਂ ਇਹਦੇ ਤੇ ਆਪਦਾ ਟਾਈਮ ਲੈ ਕੇ ਅਸੀਂ ਇਸ ਕਿਵੇਂ ਦੀ ਮੀਟਿੰਗ 'ਚ ਰੱਖਾਂਗੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਆਈਆਂ ਨੇ ਕਿੱਥੇ ਗੱਲ ਖੜੀ ਐ ਉਹ ਸਾਰੀ ਸਥਿਤੀ ਦੇ ਵਾਸਤੇ ਸਾਡੇ ਵਾਸਤੇ ਵੀ ਇਹ ਸਵਾਲ ਹੈ ਇਸ ਕਰਕੇ ਅਸੀਂ ਇਹ ਇਕਤਾ ਮਤਾ ਲਈ ਇਕਤਾ ਮਤਾ ਜਿਹੜਾ ਮੂਕੇ ਵਾਲਾ ਪੜਿਆ ਸੀ ਉਹਦੇ ਵਿੱਚ ਹੀ ਮਤਲਬ ਉਹ ਖਾੜਾ ਜਿਹੜਾ ਪਾਇਆ ਅਸੀਂ 8 ਮੰਗਾ ਪਾਈਆਂ ਨੇ ਉਹ ਇਕਤਾ ਮਤਾ ਦੀ ਕਾਫੀ ਸਾਥੀਆਂ ਨੇ ਦਿੱਤੀ ਹੋਈ ਹੈ ਉਹੋ ਮਤਲਬ ਕੁਝ ਉਹਨਾਂ ਦੇ ਵਿੱਚ ਵੀ ਜੇ ਸਾਰੇ ਮੋਰਚਿਆਂ ਦੇ ਵਿੱਚ ਉਹਨਾਂ ਦੇ ਵੀ ਵਿਚਾਰ ਚਰਚਾ ਕਰਨੀ ਹੈ ਇਸ ਕਰਕੇ ਕੁਝ ਗੱਲਾਂ ਹੈਗੀਆਂ ਨੇ ਧਿਆਨ ਮੰਗਦੀਆਂ ਨੇ ਉਹ ਸਮਾਂ ਵੀ ਮੰਗਦੀਆਂ ਨੇ ਦੋ ਐਕਸ਼ਨਾਂ ਦਾ ਐਲਾਨ ਰਾਜਾ ਸਾਹਿਬ ਰਾਜਾ ਸਾਹਿਬ ਨੇ ਕੀਤਾ ਇੱਕ 20 ਮਤਲਬ 20 ਤਰੀਕ ਨੂੰ ਜੰਨੀ ਇਹ ਸ਼ਾਇਦ ਪਰਸੋਂ ਨੂੰ ਹੀ ਆ 20 ਤਰੀਕ ਨੂੰ ਅਸੀਂ ਸਾਰੇ ਹਿੰਦੁਸਤਾਨ ਦੇ ਐਮਪੀਆ ਦੇ ਅੱਗੇ ਦੰਦਿਆਲ ਸਾਹਿਬ ਨੂੰ ਬਚਾਉਣ ਦੀ ਖਾਤਰ ਤੇ ਨੇਕ ਨਮੇ ਖਾੜੇ ਨੂੰ ਰੱਦ ਕਰਾਉਣ ਦੀ ਖਾਤਰ ਬਾਕੀ ਜਿਹੜੀਆਂ ਦਿੱਲੀ ਮੋਰਚੇ ਦੇ ਰਹਿੰਦੀਆਂ ਮੰਗਨੂਨਾ ਤੇ ਆਲ ਇੰਡੀਆ ਦੇ ਐਕਸ਼ਨ ਦੇ ਰਹੇ ਆ ਤੇ 26 ਜਨਵਰੀ ਨੂੰ ਅਸੀਂ ਟਰੈਕਟਰ ਮਾਰਚ ਦਾ ਪ੍ਰੋਗਰਾਮ ਪਹਿਲੇ ਲਿਖਿਆ ਹੋਇਆ ਉਹ ਸਾਡਾ ਐਲਾਨ ਹੈ ਉਹ ਅਸੀਕਾ ਪਰ ਜੇ ਬਾਲਸਾਬ ਇੱਕ ਤਾਂ ਇੱਕ ਤਾਂ ਮਤੇ ਦੀ ਗੱਲ ਕਰੀ ਤਾਂ ਇੱਕ ਤਾਂ ਵੀ ਗੱਲ ਤਾਂ ਆ ਕੇ ਬਦਰੀ ਹੈ ਜਿਵੇਂ ਮੀਟਿੰਗਾਂ ਆ ਕੇ 24 ਨੂੰ ਹੁੰਦੀ ਹੈ ਕਿੱਥੇ ਤੱਕ ਸਹਿਮਤੀ ਹੁੰਦੀ ਹੈ ਤੁਹਾਡੀ ਕਿ ਉਹਨਾਂ ਦੀ ਪਰ ਜਾਨ ਬਚਾਉਣ ਵਾਲੇ ਪਾਸੇ ਗੱਲ ਕਰੀਏ 54 ਦਿਨ ਹੋ ਗਏ ਅਜੇ ਪਾਣੀ ਵੀ ਨਹੀਂ ਪਾਚ ਰਿਹਾ ਉਹਨਾਂ ਨੂੰ ਹਾਲਤਾਂ ਦੀ ਜਿਵੇਂ ਹਰ ਕੋਈ ਕਹਿੰਦਾ ਵੀ ਸਕੇਟ ਸਕੇਟ ਚਾਈ ਹੈ ਉਹਨਾਂ ਦੇ ਪਾਸੇ ਕਿਵੇਂ ਆਪਣਾ ਕੋਈ ਕੀ ਲੱਗਦਾ ਵੀ ਇਸ ਤਰ੍ਹਾਂ ਜਾਨ ਬਚੇ ਇਹ ਚਿੰਤਾ ਦਾ ਵਿਸ਼ਾ ਸਾਰਾ ਡਿਸਕਸ ਕੀਤਾ ਹੈ ਉਨ ਦੋਨੋਂ ਫੋਰਮਾਂ 'ਪੋਪਰੀ ਜਾ ਕੇ ਜੋ ਅੱਜ ਡਿਸਕਸ਼ਨ ਹੋਈ ਹੈ ਵਿਚਾਰ ਕਰਨਗੇ ਫਿਰ ਉਹਦੇ ਬਾਅਦ ਆਗਰ ਅਸੀਂ ਅਸੀਂ ਪ੍ਰਧਾਨ ਮੰਤਰੀ ਨੂੰ ਵੀ ਚਿੱਠੀ ਲਿਖੀ ਆ ਅਸੀਂ ਬਾਰ ਬਾਰ ਐਜੀਟੇਸ਼ਨ ਜਿਹੜਾ 26 ਤਰੀਕ ਨੂੰ ਟਰੈਕਟਰ ਮਾਰਚ ਕਰ ਰਹੇ ਆ 20 ਤਰੀਕ ਨੂੰ ਸਾਰੇ ਐਮਪੀਆ ਨੂੰ ਮੰਗ ਪੱਤਰ ਦੇ ਰਹੇ ਆ ਉਹਨਾਂ ਦੀ ਜਾਨ ਬਚਾਉਣ ਲਈ ਅਸੀਂ ਕਰ ਰਹੇ ਆ ਅਸੀਂ ਅਸੀਂ ਇੱਕ ਚੀਜ਼ ਦੱਸ ਦਿਆਂ ਤੁਹਾਨੂੰ 20 ਤਰੀਕ ਦਾ ਜਿਹੜਾ ਪ੍ਰੋਗਰਾਮ ਆ ਉਹ ਦੇਸ਼ ਦੇ ਸਾਰੇ ਮੈਂਬਰ ਪਾਰਲੀਮੈਂਟਾਂ ਤੇ ਇਹ ਦਬਾਅ ਬਣਾਉਣ ਲਈ ਆ ਕਿ ਕੇਂਦਰ ਸਰਕਾਰ ਦੇ ਗਲ ਪੈਣ ਉਹ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਸੰਘਰਸ਼ੀਲ ਜਥੇਬੰਦੀਆਂ ਨੇ ਗੱਲਬਾਤ ਸ਼ੁਰੂ ਕੀਤੀ ਜਾਵੇ ਇਸ ਗੱਲ ਲਈ ਇਸ ਗੱਲ ਲਈ ਹੈ ਜਿਹੜੀਆਂ ਚੀਜ਼ਾਂ ਨੇ ਦੇਖੋ ਤੁਹਾਡੇ ਸਾਹਮਣੇ ਆ ਗਈਆਂ ਕਿ ਮੋਗਾ ਮਹਾਪੰਚਾਇਤ ਦਾ ਇਕਤਾ ਰੈਜ਼ੋਲੂਸ਼ਨ ਔਰ ਖਾਸ ਕਰਕੇ ਜਿਹੜਾ ਖੇਤੀ ਖਰੜਾ ਜਿਹੜਾ ਆਇਆ ਇਸ ਮਾਮਲੇ ਦੇ ਜਿੰਨੇ ਇੰਪੈਕਟ ਨੇ ਜਿਸ ਹਿਸਾਬ ਨਾਲ ਇਹ ਤਿੰਨੋਂ ਕਾਨੂੰਨਾਂ ਨੂੰ ਇੱਕ ਬਣਾ ਕੇ ਉਹਨਾਂ ਨੇ ਲਿਆਂਦਾ ਔਰ ਇਹ ਜਿੱਡਾ ਵੱਡਾ ਹਮਲਾ ਆ ਇਹ ਸਾਰੀ ਸਿਚੁਏਸ਼ਨ ਦੇ ਵਿੱਚ ਇਸ ਗੱਲ ਦੀ ਪਲੇਸਿੰਗ ਕਿੱਥੇ ਹੋਵੇ ਇਸ ਗੱਲ ਉੱਨਾ ਸਾਥੀਆਂ ਨੇ ਵਿਚਾਰਨਾ ਉਹ ਵਿਚਾਰਨਗੇ ਉਹਨਾਂ ਦੀ ਆਈ ਗੱਲ ਅਸੀਂ ਵਿਚਾਰਨੀ 6 ਮੈਂਬਰ ਕਮੇਟੀ ਆਪਣੀ ਰਿਪੋਰਟ ਕਰੇਗੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਤੇ 24 ਤਰੀਕ ਨੂੰ ਸਾਡੀ ਉੱਥੇ ਜਨਰਲ ਬਾਡੀ ਮੀਟਿੰਗ ਹੈ ਦਿੱਲੀ ਉੱਥੇ ਰਿਪੋਰਟ ਕਰਾਂਗੇ ਉਸ ਤੋਂ ਬਾਅਦ ਜੋ ਇਸ ਗੱਲ ਲਈ ਯਤਨ ਜਾਰੀ ਰਹਿਣਗੇ ਪਹਿਲਾਂ ਵੀ ਜਾਰੀ ਰੱਖੇ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਐਫਰਟ ਲਾਇਆ ਖੁੱਲੇ ਮਨ ਨਾਲ ਅੱਗੇ ਵੀ ਜਾਰੀ ਮੇਨ ਮਸਲਾ ਸੀ ਸਾਰਿਆਂ ਨੂੰ ਅੱਟੇ ਕਰਕੇ ਅੱਗੇ ਵਧਣ ਦਾ ਹੁਣ ਮਿਨੀਮਮ ਇਕਤਾ ਦੀ ਗੱਲ ਹੋ ਰਹੀ ਹੈ ਮੈਕਸਿਮਮ ਇਕਤਾ ਦੀ ਗੱਲ ਹੋ ਰਹੀ ਹੈ ਯਾਨੀ ਸਾਰੇ ਇਕੱਠੇ ਚੱਲ ਕੇ ਅੱਗੇ ਇਸ ਅੰਦੋਲਨ ਨੂੰ ਵਧਾਣ ਲਈ ਤਿਆਰ ਨਹੀਂ ਹੋ 파 ਰਹੇ ਕਿਸਦਾ ਕੀ ਕਰ ਐ ਫੈਕਟ ਕਿ ਸੋ ਆਗੇ ਕਿ ਪਹਿਲਾਂ ਮਿਨੀਮਮ ਇਸ ਸਾਰੇ ਚਰਚਾ ਦਾ ਵਿਸ਼ਾ ਨਹੀਂ ਅਸੀਂ ਸਾਡੇ ਸਾਡੇ ਕੋਲ ਵੀ ਅਸੀਂ ਵੀ ਕੁਝ ਮੁੱਦਿਆਂ ਤੇ ਚਰਚਾ ਕਰਨੀ ਉਹਨਾਂ ਨੇ ਵੀ ਕਰਨੀ ਉਹਦੇ ਬਾਅਦ ਫਿਰ ਕੱਟੇ ਹੋਏ ਸਾਰੇ ਇਹ ਮੁੱਦਿਆਂ ਨੂੰ ਕਰਦਾ ਲੱਗਦਾ ਜੀ ਜਿਸ ਤਰ੍ਹਾਂ ਸਿਚੁਏਸ਼ਨ ਹਲੇ ਵੀ ਚਰਚਾ ਦੀ ਹੋਂਦ ਬਹੁਤ ਜ਼ਿਆਦਾ ਬਣ ਲੱਗਦੀ ਨਹੀਂ ਅਸੀਂ 20 ਤਾਰੀਖ ਨੂੰ ਅਸੀਂ ਸਾਰੇ ਦੇਸ਼ ਵਿੱਚ ਸਾਰੇ ਮੈਂਬਰ ਪਾਰਲੀਮੈਂਟਸ ਨੂੰ ਇਹ ਪ੍ਰੈਸ਼ਰਾਈਜ਼ ਕਰਨ ਵਾਸਤੇ ਅਸੀਂ ਥਾਂ ਥਾਂ ਧਰਨੇ ਦੇ ਰਹੇ ਹਾਂ ਸਾਰੇ ਦੇਸ਼ ਵਿੱਚ ਰਾਜ ਸਭਾ ਦੇ ਤੇ ਲੋਕ ਸਭਾ ਦੇ ਵੀ ਤੁਰੰਤ ਉਹ ਸਰਕਾਰ ਤੇ ਦਬਾਅ ਪਾ ਕੇ ਪਹਿਲਾਂ ਇਸ ਡੇਲੀਬਲ ਸੰਧੀ ਦਾ ਇਜ਼ਹਾਰ ਕਰਨ ਕਰਨ ਕਰ ਸ਼ੁਰੂ ਕਰ ਇਸ ਲਈ ਹੋ ਰਿਹਾ ਇੱਕ ਇੱਕ ਦਿਨ ਪਿਛਲੀ ਵਾਰੀ ਹੋਈ ਸੀ ਉਸ ਤੋਂ ਬਾਅਦ ਸਾਰੇ ਜੁਆਇੰਟ ਇਕੱਠੇ ਆ ਨਜ਼ਰ ਆਏ ਸੀ ਇੱਕੋ ਮੰਚ ਤੇ ਸੀ ਪੀਸੀਆਂ ਵੀ ਇਕੱਠੀਆਂ ਹੋਈਆਂ ਅੱਜ ਅੱਜ ਜੁਆਇੰਟ ਨਾ ਨਜ਼ਰ ਨਹੀਂ ਆ ਰਹੇ ਅੱਜ ਤੋਂ ਅੱਠ ਅੱਠ ਪ੍ਰੈਸ ਕਾਨਫਰੰਸਾਂ ਕਰ ਰਹੇ ਹਾਂ ਕਾਰਨ ਕੀ ਹੈ ਇਸ ਦਾ ਇਸ ਦਾ ਕਾਰਨ ਕੀ ਆ ਸਰ ਲੱਗਦਾ ਕਿ ਇਹ ਗੱਲ ਨਹੀਂ ਬਣੀ ਇੱਕ ਇੱਕ ਜਣਾ ਕਰੋਗੇ ਤਾਂ ਤਾਂ ਉਹ ਨਾ ਉਹ ਤਾਂ ਪਤਾ ਲੱਗਦਾ ਇਹਨਾਂ ਤੁਹਾਡਾ ਪਤਾ ਲੱਗਦਾ ਤੁਸੀਂ ਆਪਣੇ ਸਾਹਮਣੇ ਦੱਸ ਦੋ ਪਹਿਲਾਂ ਵੀ ਤਸਵੀਰ ਕੰਪਲੀਟ ਹੋਈ ਫਾਰਮ ਮੇਰੀ کہہ ਕੇ ਗਏ ਆ ਕਿ ਅਸੀਂ ਦੋਵੇਂ ਫਾਰਮ ਸਹਿਯੋਗਤਾ ਹੈ ਔਰ ਅਸੀਂ ਮੀਟਿੰਗ ਅੱਗੇ ਵੀ ਵਧਾਵਾਂਗੇ ਸਾਡੇ ਵੱਲੋਂ ਇਕਤਾ ਦਾ ਮਤਦਾਨ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੰਯੁਕਤ ਕਿਸਾਨ ਮੋਰਚਾ ਇਕਤਾ ਲਈ ਸੋਹਿਰ ਦਾ ਤਾਂ ਹੀ ਮੋਕਾ ਮਹਾਪੰਚਾਇਤ ਚ ਵੀ ਰੈਜ਼ੋਲੂਸ਼ਨ ਕੀਤਾ ਆ ਉਸ ਗੱਲ ਹੀ ਆਏ ਆ ਜੇ ਕੁਝ ਚੀਜ਼ਾਂ ਅਸੀਂ ਇਹ ਫੈਸਲਾ ਕੀਤਾ ਕਿ ਬਖਰੇਵਿਆਂ ਨੂੰ ਬਾਹਰ ਨਹੀਂ ਰੱਖਾਂਗੇ ਠੀਕ ਹੈ ਇਸੇ ਕਰਕੇ ਹੈ ਕੁਝ ਚੀਜ਼ਾਂ ਜਿਵੇਂ ਇਹ ਪਾਲਿਸੀ ਡਰਾਫਟ ਹੈ ਜਿਹੜਾ ਇਸ ਪਾਲਿਸੀ ਡਰਾਫਟ ਨੂੰ ਉਹਨਾਂ ਸਾਥੀਆਂ ਨੇ ਵਿਚਾਰਨਾ ਹੈ ਠੀਕ ਹੈ ਉਹਨਾਂ ਨੂੰ ਵਿਚਾਰਨ ਦਾ ਮੌਕਾ ਦਿੱਤਾ ਹੈ ਅਸੀਂ ਕੁਝ ਉਹਨਾਂ ਦੀ ਪ੍ਰਪੋਜ਼ਲ ਜਿਹੜੀ ਆਈ ਹੈ ਉਹ ਪ੍ਰਪੋਜ਼ਲ ਨੂੰ ਅਸੀਂ ਆਪਣੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੇ ਜਨਰਲ ਹਾਊਸ 'ਚ ਵਿਚਾਰਨਾ ਉਸ ਤੋਂ ਬਾਅਦ ਜੋ ਇਹ ਪ੍ਰੋਸੈਸ ਜਾਰੀ ਰਹੂ 19 ਦਿਨ ਤੱਕ ਪ੍ਰੋਗਰਾਮ ਹੋਣਗੇ ਪ੍ਰੋਗਰਾਮ ਤਿੰਨ ਉਹ ਆਪਣਾ ਫੋਰਮ ਉਹ ਆਪਣਾ ਲੜ ਰਹੇ ਨੇ ਅਸੀਂ ਆਪਣਾ 올 ਇੰਡੀਆ ਪ੍ਰੋਗਰਾਮ ਕਰ ਰਹੇ ਹਾਂ 26 ਤਰੀਕ ਨੂੰ ਵੀ ਕਰਾਂਗੇ 20 ਨੂੰ ਵੀ ਕਰਾਂਗੇ ਯਾਰ ਇਹ ਗੱਲਾਂ ਨੇੜੇ ਲੱਗਣ ਦੇ ਵਿੱਚ ਮਤਲਬ ਗੜਬੜਾ ਖੜੀਆਂ ਕਰਨੀਆਂ ਨਹੀਂ ਆ ਸਾਨੂੰ ਵਿਚਾਰ ਲੈਣ ਦਿਓ 24 25 ਤੋਂ ਬਾਅਦ ਫਿਰ ਬੈਠਣਾ ਸੋ ਇਦਾਂ ਦੇ ਕਮੈਂਟਸ ਪਲੀਜ਼ ਨਾ ਕਰੋ ਮੈਂ ਬੜਾ ਸਪਸ਼ਟਾ ਇਹ ਜਿਹੜੇ ਨਾਰਮਲ ਸਵਾਲ ਕਰਦੇ ਆ ਨੈਗੇਟਿਵ ਕਮੈਂਟਸ ਪਲੀਜ਼ ਨਾ ਕਰੋ ਇਕਤਾ ਦੇ ਰਸਤੇ ਤੁਸੀਂ ਕਾਹ ਮਲਾ ਕੇ ਰੋੜੇ ਨਾ ਪਾਉਣਾ ਸੌਰੀ ਲੋਕ ਵਿੱਚ ਲੋਕ ਮੈਂਸਟਰੋਜੀ ਉਠੋ ਇੱਕ ਟੈਲਾ ਨਵਾਂ ਵਿਜੀਟ ਹੈ ਰਾਜੇ ਆਲ ਸਾਹਿਬ ਬੈਠੋ ਇਹ ਗੱਲ ਰਹੀ ਦੀ ਜਿਹੜਾ ਜਿਹੜਾ ਪੁੱਛੇ ਇਹ ਦੀ ਜਿਹੜਾ ਆਪਾਂ 999 ਪਾਤੀ ਦਾ ਇੱਕ ਦੰਸ਼ ਸ਼ਬਦ ਆਪਲੀ ਨੰਬਰ ਤੋਂ ਇਹ ਨਾ ਕਰੋ ਸਰ ਇੱਕ ਇੱਕ ਮਿੰਟ ਪਰ ਅਸੀਂ ਇਹ ਸਮਝਦੇ ਹਾਂ ਕਿ ਤੁਸੀਂ ਨਹੀਂ ਮੀਟਿੰਗ ਵਿੱਚ ਇਹ ਕਿਹਾ ਕਿ ਜਿਹੜਾ 12 ਮੰਗਾ ਨੇ ਉਹਨਾਂ ਦੀ ਉਹਦੇ ਉੱਪਰ ਸਹਿਮਤੀ ਹੈ ਪਰ ਜਿਹੜਾ ਖੇਤੀ ਨੀਤੀ ਵਾਲਾ ਖਰੜਾ ਹੈਗਾ ਤੁਸੀਂ ਇਸ ਲਈ ਵਿਚਾਰ ਨੂੰ ਕਿਹਾ ਕਿ ਉਸ ਨੂੰ ਵੀ ਵਿੱਚ ਵਿਚਾਰਿਆ ਜਾਵੇ ਇਸੇ ਮਸਲੇ ਨੂੰ ਲੈ ਕੇ ਵੀ ਉਹ ਵੀ ਵਿਚਾਰ ਰਹੇ ਨੇ ਇਸੇ ਨੂੰ ਲੈ ਕੇ ਥੋੜੀਆਂ ਇਹ ਮੀਟਿੰਗ ਅੱਗੇ ਜਾ ਰਹੀ ਹੈ ਥੋੜਾ ਥੋੜਾ ਹਿੰਦੀ ਹਿੰਦੀ ਵਾਲਾ ਸਾਥੀ ਜੋ ਕੋਈ ਹਿੰਦੀ ਹੈ ਤਾਂ ਮਾਰਾ ਸਾਥੀ ਜਵਾਬ ਦੇਗਾ ਇਹ ਕੇਰਲਾ ਸੈਂਸ ਕੋ ਪਿਛਲੀ ਵਾਰ ਨਹੀਂ ਛੋੜ ਦਿੱਤਾ ਦੇ ਰਹੇ ਹੋ ਹਿੰਦੀ ਕਰਨ ਲਈ ਆ ਕਿੱਲੇ ਕਰ ਦੋ ਕੀ ਹੁਣ ਖਾੜਾ ਵਿੱਚ ਨਹੀਂ ਇੱਕ ਇੱਕ ਇਹੀ ਨਹੀਂ ਉਹ ਵੀ ਉਹ ਵਿਚਾਰਨਗੇ ਜੋ ਸਾਨੂੰ ਉਹਨਾਂ ਨੇ ਕਿਹਾ ਸੀ ਵੀ ਵਿਚਾਰਾਂਗੇ

ये हमारा और उनका पोजीशन नहीं है हमारा आज का मीटिंग बहुत सौहार्दपूर्ण हुआ बहुत लंबी बात हुआ है गहराई पे बात हुआ है और उसमें बहुत साफ रूप में कुछ बात निगर कर आए वो ये था कि हमारा मोगा जो रेसोलूशन था वो रेसोलूशन में पहले बात हमने ये रखा था कि ये जो मार्केट पॉलिसी का जो ड्राफ्ट है वापस करना चाहिए और उन्होंने उसमें अभी विचार रखेंगे ऐसा फैसला उन्होंने मांग, समय मांगा हमने समय दिया क्योंकि हमने सोचता हूँ एमएसपी का जो मुद्दे बहुत महत्वपूर्ण मुद्दे है लेकिन अभी बड़ा हमला एमएसपी को भी पूरा खत्म करने का तरह यह मार्केट पॉलिसी आया है मार्केट पॉलिसी आने से एपीएमसी पूरा खत्म होगा और वहां निजी मार्केट आएगा सात हजार से ज्यादा मार्केट हमारे देश में है वो सारे मार्केट कॉर्पोरेट का पास चला जाएगा वह एमएसपी नहीं होगा तो हमने सोचता है फिर भी हमने विनती किया उनसे आप इसको जल्दी जितना जल्दी हो सके उतना जल्दी विचार रखिए हमने बताया है दूसरा कोऑर्डिनेशन कमेटी का भी हमने पीछे बार भी रखा इस बार भी उन्होंने उसको फैसला हुआ नहीं था उनका विचार करेंगे बोला हम एग्री किया क्योंकि उन्होंने मांग रहे समय विचार करने के लिए देना पड़ेगा इसलिए वो भी लेकिन वो डिस्कस करने के लिए तैयार है विचार करने के लिए तैयार लोग भी हिंदी देखेंगे ना पंजाबी नहीं देखेंगे इसलिए बोल रहा हूँ प्लीज और तीसरा बात है हमने उनसे तारीख को जो बात बोला जो आपने बताया इसी का कारण है डेलेवाल जी का हालत बहुत खराब है इसलिए सबसे ज्यादा प्रेशर और दबाव एमपीओ को सामने सारे देश पे करने के लिए हम फैसला कर चुका है आपको पिछले दिवस का हमारा प्रश्न में वो बताया तो वो जो बात है वो हमने किया है चीफ मिनिस्टर को मिलेंगे हम लोग और ये जो पॉलिसी ड्राफ्ट है उसको वापस तो करने तो के लिए सुनिए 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 विधानसभा में ये बात करने के लिए हमने बात किया है तो उन्होंने कोऑर्डिनेशन करने के लिए फैसला अभी करना का स्थिति में नहीं था और हमें लिए भी उन्होंने कुछ बात ऐसा रखा है कि मैक्सो एकदा का बात रखा लेकिन उन्होंने मैक्सो एकदा के लिए जो ड्राफ्ट पॉलिसी जो है उसको वापस करने का बात बोलने का अभी परिस्थिति नहीं है उसका उसको विचार करना पड़ेगा तो उसी लिए हमने अभी ये फैसला किया है बीस तारीख का प्रोग्राम हम उनसे बोला है आप हमें समर्थन में आ सकते छब्बीस का प्रोग्राम ऑलरेडी बहुत बातचीत हो गया है उसी दिन हम दोनों में एक ही तरफ बात रखा है और उसमें तालमेल करने का बात उन लोग करना है हमारे लिए कोई दिक्कत नहीं है हम उसके लिए हमेशा हम तैयार है उनका साथ तालमेल करके 26 तारीख का प्रोग्राम करने के, के लिए वो दोनों फोरम ये कह गए हैं कि हम दोनों एकता के लिए हैं, लेकिन तीसरा फॉर्म अभी सोचेगा क्या करना है? हमने एकता के लिए दरवाजे खुले छोड़े तीसरा, तो तो तीसरा छोड़ के नहीं है हम एक छह मेंबर कमेटी एसके ने बनाया है <SKM> का जनरल ने बना के रखा चंडीगढ़ में जो मीटिंग हुआ वो हमारा सिंह का मौत हुआ उस समय पे हमने ये चेम्बर कमेटी बनाया था उसका बाद निरंतर हमने कोशिश किया है हमारे पास सभी लेटर जो दिया डिस्कशन किया सब कुछ है अभी और अभी, अभी, अभी ही उन्होंने अभी हमारा साथ मीटिंग करने के लिए जो अभी पीछे चौटा पटियाला में जो मीटिंग हुआ वो पहले बार आया तो मीटिंग फिक्स की कब होनी होना अभी चौबीस और पच्चीस का हमारा मीटिंग है वो मीटिंग में यह पूरा होगा सवाल सवाल है कोई भी जवाब दे दो ਸਿਰਫ ਇੱਕ ਸਵਾਲ ਇਹ ਹੈ ਤੁਸੀਂ ਕਿਹਾ ਕਿ 13 ਜਾਂ 12 ਮੰਗਾ ਜਿਹੜੀਆਂ ਉਹਨਾਂ ਦੀਆਂ ਉਹਦੇ ਨਾਲ ਸਾਡੀ ਸਹਿਮਤੀ ਹੈ ਪਰ ਸਾਡੀ ਜਿਹੜੀ ਇੱਕ ਅਸੀਂ ਉਹਨਾਂ ਨੂੰ ਕਿਹਾ ਐਗਰੀਕਲਚਰ ਪਾਲਿਸੀ ਨੂੰ ਲੈ ਕੇ ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਐਗਰੀਕਲਚਰ ਪਾਲਿਸੀ ਨੂੰ ਰੱਦ ਕਰਨਾ ਚਾਹੀਦਾ ਉਹਨਾਂ ਦੇ ਐਗਰੀਕਲਚਰ ਪਾਲਿਸੀ ਨੂੰ ਲੈ ਕੇ ਕੀ ਵਿਚਾਰ ਸੀ ਕਿ ਉਹ ਪਹਿਲੀ ਗੱਲ ਤਾਂ ਇਹ ਮੇਰੀ ਗੱਲ ਤਾਂ ਇਹ ਉਹ ਮੰਗਾ ਉਹਨਾਂ ਦੀਆਂ ਨਹੀਂ ਇਕੱਲਿਆਂ ਦੀਆਂ ਸਾਡੀਆਂ ਦਿੱਲੀ ਮੋਰਚੇ ਨੇ ਰਹਿ ਰਹੀਆਂ ਮੰਗਾਂ ਨੇ ਜਿਹਦੇ ਤੇ ਅਸੀਂ ਵੀ ਲਗਭਗ 2021 ਤੋਂ ਲੈ ਕੇ 2025 ਦੇ ਲਾਸਟ ਤੱਕ 24 ਦੇ ਲਾਸਟ ਤੱਕ 25 ਐਕਸ਼ਨ ਕਰ ਚੁੱਕੇ ਆ ਸਯੁਗਤ ਮੋਰਜਾ ਵੱਲੋਂ ਆਲ ਇੰਡੀਆ ਪੱਧਰ ਤੇ ਇਸ ਕਰਕੇ ਉਹ ਮੰਗਾ ਸਾਡੀਆਂ ਸਾਰਿਆਂ ਨੇ ਸਾਂਝੀਆਂ ਨੇ ਕਿਸਾਨੀ ਲਹਿਰ ਦੀ ਦੂਜੀ ਗੱਲ ਜਿਹੜੀ ਹੈ ਮਤਲਬ ਉਹਨਾਂ ਨੇ ਦੇਖੋ ਐਡੀ ਵੱਡੀ ਗੱਲ ਹੈ ਐਡੇ ਵੱਡੀ ਮਤਲਬ ਮੂਵਮੈਂਟ ਚੱਲ ਰਹੀਆਂ ਆ ਅਸੀਂ ਆਪਣੇ ਤੌਰ ਤੇ ਆਪਣੇ ਤੌਰ ਤੇ ਲੜ ਰਹੇ ਹਾਂ ਇਸ ਵਾਸਤੇ ਵਿਚਾਰਨ ਦਾ ਸਮਾਂ ਤਾਂ ਹਰ ਇੱਕ ਹੀ ਮੰਗਦਾ ਹੁੰਦਾ ਕਿਉਂਕਿ ਇੱਧਰ ਤਾਂ ਪੰਜ ਪੰਜ ਸਾਡੇ ਆ ਫਿਰ ਖਿਆਲ ਚ ਲਗਭਗ 450 ਜਥੇਬੰਦੀਆਂ ਆ ਲਈਆਂ ਦਿੱਤੀ ਤੇ ਅਸੀਂ ਉਹ 6 ਬੰਦੇ ਉਹਦੇ ਵਿੱਚ ਇਹ ਡਿਸੀਜਨ ਲੈ ਕੇ ਜਾਈਏ ਕੋਈ ਵੱਡਾ ਕੋਈ ਡਿਸੀਜਨ ਲਈਏ ਕਿਉਂਕਿ ਉਹ ਉਹਦੇ ਵਿੱਚ ਸਾਡੀ ਸਮਰੱਥਾ ਨਹੀਂ ਹੈ ਉਹਨਾਂ ਨੇ ਵੀ ਆਪਣਾ ਫਾਰਮਾਂ ਦੇ ਪਿੱਛੇ ਬੰਦੇ ਆ ਉਹਨਾਂ ਦੇ ਵੀ ਤਿੰਨ ਤਿੰਨ ਚਾਰ ਚਾਰ ਬੰਦੇ ਆ ਉਹਨਾਂ ਨੇ ਵੀ ਜਿਹੜੀ ਇਹ ਖੇਤੀ ਡਰਾਫਟ ਆ ਨਵਾਂ ਉਹਨੂੰ ਕਿਹੜੀ ਥਾਂ ਦੇਣੀ ਹੈ ਕਿੱਥੇ ਰੱਖਣਾ ਹੈ ਕਿੱਥੇ ਨਹੀਂ ਹੁਣ ਤਾਂ 12 ਮੰਗਾਂ ਦੀ ਲੜ ਰਹੇ ਹਨ ਨਾ ਉਹ ਉਸ ਕਰਕੇ ਇਹ ਦਿੱਕਤਾਂ ਉਹਨਾਂ ਵਾਸਤੇ ਵੀ ਸੋਚਣ ਨੇ ਸਾਡੇ ਵਾਸਤੇ ਸੋਚਣ ਨੇ ਅਸੀਂ ਲਗਾਤਾਰ ਐਕਸ਼ਨ ਕਰ ਰਹੇ ਹਾਂ ਐਕਸ਼ਨਾਂ ਦੇ ਵਿੱਚ ਉਹ ਵੀ ਨੇ ਐਕਸ਼ਨਾਂ ਦੇ ਵਿੱਚ ਅਸੀਂ ਵੀ ਐਕਸ਼ਨਾਂ 'ਚ ਤਾਂ ਕੋਈ ਦਿੱਕਤ ਨਹੀਂ ਪੈ ਰਹੀ ਇਸ ਕਰਕੇ ਕੋਈ ਆ ਨਹੀਂ ਨਿਕਲੇ ਕੋਈ ਕਿਸਾਨ ਮੂਵਮੈਂਟ ਵੀ ਆ ਮੀਟਿੰਗਾਂ ਦਰਤਰ ਹੋਈਆਂ ਜਾਂ ਨਹੀਂ ਜਾਂ ਐਕਸ਼ਨ ਤਾਂ ਤੁਸੀਂ ਕਰਦੇ ਨਹੀਂ ਅਸੀਂ ਤਾਂ ਆਲਰੇਡੀ ਐਕਸ਼ਨ ਕਰ ਰਹੇ ਹਾਂ 20 ਨੂੰ ਵੀ ਐਕਸ਼ਨ ਹੈ 26 ਨੂੰ ਵੀ ਐਕਸ਼ਨ ਹੈ ਉਦੋਂ ਬਾਅਦ ਹੋ ਸਕਦਾ 24 ਨੂੰ ਵੀ ਕੋਈ ਨਿਕਲਿਆ ਆਵੇ ਮਾਰਕੀਟ ਪਾਲਿਸੀ ਦੇ ਖਰੜੇ ਤੇ ਉਹਨਾਂ ਦੇ ਕੀ ਵਿਚਾਰ ਸੀ ਮੀਟਿੰਗ ਦੇ ਵਿੱਚ ਦੇਖੋ ਇਹਦੇ ਵਿਚਾਰ ਨਾਲ ਬੇਨਤੀ ਸਮਝੋ ਜਿਹੜਾ ਭਾਰਤ ਸਰਕਾਰ ਨੇ ਐਗਰੀਕਲਚਰ ਮਾਰਕੀਟਿੰਗ ਪਾਲਸੀ ਦਾ ਡਰਾਫਟ ਨਵਾਂ ਭੇਜਿਆ ਹੈ ਇਹ ਇੱਕ ਤਰ੍ਹਾਂ ਨਾਲ ਜਿਹੜੀਆਂ ਅਸੀਂ ਦਿੱਲੀ ਮੰਗਾ ਮਨਾ ਕੇ ਆਏ ਸੀ ਉਹ ਸਾਰੀ ਉਹਨੇ ਉਹਦੇ ਉੱਤੇ ਦੀ ਪਾਣੀ ਫੇਰ ਕੇ ਇੱਕ ਤਰ੍ਹਾਂ ਦਾ ਇਸ ਮੋਰਚੇ ਨੂੰ ਇੱਦਾਂ ਇੱਕ ਦੀਵਾਰ ਖੜੀ ਕਰਤੀ ਵੀ ਤੁਸੀਂ ਲਓ ਤੁਸੀਂ ਮੰਗਦੇ ਹੋ ਐਮਐਸਪੀ ਅਸੀਂ ਸਾਰਾ ਕੁਝ ਤੋੜਤਾ ਅਸੀਂ ਮੰਡੀਆਂ ਤੋੜਤੀ ਇਹ ਅਸੀਂ ਉਹਨਾਂ ਨੂੰ ਕਿਹਾ ਇਹਨੂੰ ਵਿਚਾਰੋ ਬੜਾ ਗੰਭੀਰ ਮੁੱਦਾ ਹੈ ਇਹ ਐਮਐਸਪੀ ਵੀ ਤਾਂ ਰਹੂ ਜੇ ਇਹ ਡਰਾਫਟ ਪਾਲਿਸੀ ਜਿਹੜੀ ਆ ਵਿਡਰਾਪ ਪੰਜਾਬ ਸਰਕਾਰ ਨੂੰ ਅਸੀਂ ਵੀ ਇਹਨਾਂ ਨੇ ਵੀ ਅਸੀਂ ਰਲ ਕੇ ਕਿਹਾ ਵੀ ਤੁਸੀਂ ਇਹਦਾ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇਹਨੂੰ ਰੱਦ ਕਰੋ ਉਹਨਾਂ ਨੇ ਸੈਸ਼ਨ ਨਹੀਂ ਬੁਲਾਇਆ ਉਹਨੂੰ ਦਿੱਲੀ ਇਲੈਕਸ਼ਨ ਜਿਆਦਾ ਜ਼ਰੂਰੀ ਲੱਗਿਆ ਇੱਕ ਚਿੱਠੀ ਲਿਖਤੀ ਰੱਦ ਕਰਨ ਦੀ ਤਾਂ ਇਦਾਂ ਸਾਰੀਆਂ ਸਟੇਟਾਂ ਤੇ ਅਸੀਂ ਇਹ ਦਬਾਅ ਪਾ ਰਹੇ ਹਾਂ ਜਿਹੜਾ 20 ਤਾਰੀਖ ਦਾ ਪ੍ਰੋਗਰਾਮ ਰੱਖਿਆ ਚੀਫ ਮਿਨਿਸਟਰ ਨੂੰ ਮਿਲਣਾ ਹੈ ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰ ਨੂੰ ਮਿਲਣਾ ਹੈ ਉਹਨਾਂ ਨੂੰ ਅਸੀਂ ਇਹੀ ਕਹਿਣਾ ਹੈ ਵੀ ਤੁਰੰਤ ਪ੍ਰਧਾਨ ਮੰਤਰੀ ਦੇ ਦਬਾਅ ਪਾਉਣ ਨੂੰ ਬਿਟਰਾ ਕਰੋ ਔਰ ਕਾਰਵਾਹ ਸ਼ੁਰੂ ਕਰਾ ਕੇ ਡਲੇਵਲ ਸਾਹਿਬ ਦੀ ਜਾਨ ਬਚਾਓ ਇੱਕ ਜਿਹੜਾ ਸਾਥੀ ਨੇ ਸਵਾਲ ਕੀਤਾ ਇਹਨਾਂ ਵੀ ਉਹਨਾਂ ਨੇ ਮਤਨ ਵਿਦੇ ਡਰਾਫਟ ਬਾਰੇ ਠੀਕ ਹੈ ਡਰਾਫਟ ਨੂੰ ਆਇਆ ਨਹੀਂ ਵੀ ਉਹ ਪ੍ਰਵਾਨ ਕਰਦੇ ਉਹਨਾਂ ਨੇ ਵੀ ਰੱਦ ਕੀਤਾ ਕਿਉਂਕਿ 23 ਤਰੀਕ ਨੂੰ ਕਾਤੀਆਂ ਫੂਕੇ ਨੇ ਉਹਨਾਂ ਨੇ ਵੀ ਪਰ ਉਹਨਾਂ ਨੇ ਜਿਹੜੀਆਂ 12 ਮੰਗਾਂ ਰੱਖੀਆਂ ਬੰਦੀ ਜਿੱਤੇ ਉਹ ਲਗਾਤਾਰ ਲੜ ਰਹੇ ਨੇ ਕੋਈ ਡਰਾਫਟ ਤਾਂ 25 ਨਵੰਬਰ ਨੂੰ ਆਇਆ ਨਾ ਜੀ ਉਹਨਾਂ ਨੇ ਤਾਂ ਬਹੁਤ ਉਹ ਉਹਨਾਂ ਦਾ ਫਰਵਰੀ ਦਾ ਚੱਲਦਾ ਇੰਤੇਜਾ 24 ਦਾ ਉਹ 12 ਮੰਗਾ ਦੇ ਵਿੱਚ ਕਿਹੜਾ ਥਾਂ ਦੇਣਾ ਹੈ ਕਿਹੜੀ ਜਗ੍ਹਾ ਦੇਣੀ ਹੈ ਕਿੰਦੀ ਮੰਗਾ ਉਹਦੇ ਦੇ ਵਿਚਾਰ ਕਰ ਚਰਚਾ ਕਰਨੀ ਹੈ ਮੇਰਾ ਸਵਾਲ ਪਰ ਜਬਾ ਸਵਾਲ ਜੀ ਉਗਰਾਣ ਸਾਹਿਬ ਏ ਸੀ ਵੀ ਕੋ 12 ਮੰਗਾ ਪੱਕੀ ਇਹ ਤਾਂ ਕਰਨ ਕੀਤੀ ਕਿ 13ਵੀਂ ਮੰਗ ਹੋਈ ਨਹੀਂ ਸਕਦੀ 13ਵੀਂ ਮੰਗੇ ਨਾਲ ਜੋੜ ਕੇ ਵੀ ਸੰਘਰਸ਼ ਲੜੇ ਜਾ ਸਕਦਾ ਹੈ ਬੌਂਡਿੰਗ ਤਾਂ ਹੈ ਨਹੀਂ ਕੋਈ ਉਹ ਕਿੱਥੇ ਰੱਖਣੇ ਇਹ ਉਹ ਜਦ ਕਰਦੇ ਕਿ ਬੋਲੇ ਪਲੇਸਿੰਗ ਦਾ ਕੁਐਸਚਨ ਹੈ ਸਾਡਾ ਤੇ ਉਹਨਾਂ 'ਚ ਇਸ ਗੱਲ ਤੇ ਹੈਗਾ ਆ ਉਸ ਨੂੰ ਉਹ ਵਿਚਾਰ ਕਰ ਲੈ ਇਸੇ ਕਰਕੇ ਅਸੀਂ ਇਸ ਤੇ ਜ਼ਿਆਦਾ ਨਹੀਂ کہہ ਰਹੇ ਉਹ ਵਿਚਾਰ ਕਰ ਕੇ ਆ ਜਾਣਗੇ ਅਸੀਂ ਵੀ ਦੱਸ ਦੇਾਂਗੇ ਉਹਨਾਂ ਨੂੰ